ਆਹ ਜਿਹੜਾ ਪੰਡਾਲ ਹੈ ਨਾ, ਜੇ ਸਾਨੂੰ ਕਿਹਾ ਜਾਵੇ ਕਿ ਇਸੇ ਪੰਡਾਲ ਦੇ ਵਿੱਚ 30 ਵਰੇ ਜ਼ਿੰਦਗੀ ਕੱਢਣੀ ਆ, ਕੱਢ ਲਓਗੇ? ਕੱਢ ਲੂ ਕੋਈ? 30 ਸਾਲ ਇੱਥੇ ਬਹਿ ਜਾਊਗਾ? ਸਾਡੇ 30-30 ਸਾਲ ਤੋਂ ਵੱਡੇ ਭਰਾ ਜੇਲ੍ਹਾਂ 'ਚ ਬੈਠੇ ਆ। ਉਹ ਭਰਾ ਜਿਹੜੇ ਚੱਬੇ ਦੀ ਪਵਿੱਤਰ ਧਰਤੀ ਦੇ ਉੱਤੇ ਸਰਬੱਤ ਖਾਲਸਾ ਕਰਕੇ ਸੰਗਤਾਂ ਨੇ ਜਥੇਦਾਰ ਸਾਜੇ ਆ, ਭਾਈ ਜਗਤਾਰ ਸਿੰਘ ਹਵਾਰਾ। ਜ਼ਿਕਰ ਕਰਕੇ ਗਏ ਆ ਐਡਵੋਕੇਟ ਸਾਹਿਬ ਕਿ ਨਾਲ ਹੀ ਇੱਕ ਨਕਲੀ ਅਕਾਲੀਆਂ ਦੀ ਕਾਨਫਰੰਸ ਹੋ ਰਹੀ ਆ, ਕੱਕੇ ਵਾਲੇ ਅਕਾਲੀਆਂ ਦੀ। ਉਹ ਕਹਿੰਦੇ ਆ ਸਾਨੂੰ ਆੜੇ ਵਾਲੇ ਅਕਾਲੀ ਕਹੋ। ਅੱਜ ਤੱਕ ਦੱਸ ਦਿਓ, ਹੁਣ 2015 ਤੋਂ ਲੈ ਕੇ 2025 ਚ 10 ਸਾਲਾਂ 'ਚ ਤੁਹਾਡੇ ਚੋਂ ਕੋਈ ਬਹਿਬਲ ਕਲਾਂ ਬਰਗਾੜੀ ਗਿਆ ਏ? ਕਿਸੇ ਨੂੰ ਇਹ ਦਰਦ ਮਹਿਸੂਸ ਹੋਇਆ ਕਿ ਸਾਡੇ ਗੁਰੂ ਦੇ ਅੰਗ ਪਾੜ ਕੇ ਗਲੀਆਂ ਨਾਲੀਆਂ ਰੂੜੀਆਂ ਤੇ ਖਿਲਾਰੇ ਗਏ? ਇਹ ਦਰਦ ਲਈ ਬੈਠੇ ਆ ਸੰਗਤ ਜਿਹੜੀ ਬੈਠੀ ਆ। ਅਸੀਂ ਗੱਲ ਕਰਦੇ ਆ ਬੰਦੀ ਸਿੰਘਾਂ ਦੀ ਰਿਹਾਈ ਦੀ, ਪਰੋਲ ਦੀ। ਕਿਉਂ ਮਿਲੂਗੀ ਪਰੋਲ ਸਾਨੂੰ? ਕਿਉਂਕਿ ਅਸੀਂ ਇੱਕ ਮੁੱਠ ਨਹੀਂ ਹੈਗੇ। ਅਸੀਂ ਕੀਤਾ ਕੀ ਆ? ਇਹ ਸਾਨੂੰ ਰੈਲੀਆਂ ਚੋਂ ਬਾਹਰ ਨਿਕਲ ਕੇ ਮੁੱਖ ਮੰਤਰੀਆਂ ਦੇ, ਪ੍ਰਧਾਨ ਮੰਤਰੀਆਂ ਦੇ ਬੂਹੇ ਮੱਲਣੇ ਪੈਣੇ ਆ, ਫੇਰ ਉਹਨਾਂ ਦੇ ਕੰਨਾਂ ਤੇ ਜੂੰ ਸਰਕੂਗੀ। ਬਹੁਤ ਆਉਂਦੇ ਆ, ਬਹੁਤ ਸੁਨੇਹੇ ਆਉਂਦੇ ਆ, ਸਾਡੀ ਪਾਰਟੀ 'ਚ ਰਲੋ। ਬਹੁਤ ਸਾਰੇ ਕਿੰਤੂ ਪਰੰਤੂ ਵੀ ਕਰਦੇ ਆ। ਮੈਂ ਕਲੀਅਰ ਕਰ ਦਿਆਂ ਇਸ ਪੰਥਕ ਵਿਰਾਸਤ ਦੇ ਵਿੱਚੋਂ ਕਿ ਅਸੀਂ ਕਿਸੇ ਲੋਭ ਲਾਲਚ ਨੂੰ ਨਹੀਂ ਤੁਰੇ, ਅਸੀਂ ਇੱਕ ਕੌਮੀ ਜਜ਼ਬਾ ਲੈ ਕੇ ਤੁਰੇ ਹਾਂ ਕਿ ਸਾਡਾ ਰਾਜ ਭਾਗ ਆਵੇ। 8 ਵਾਰੀ ਮੇਰੇ ਬਾਪੂ ਨੇ ਐਮਐਲਏ ਦੀ ਚੋਣ ਲੜੀ ਆ, ਮੰਤਰੀ ਰਿਹਾ। ਸਾਡੇ ਘਰੇ ਐਮਐਲਏ ਦੀ ਟਿਕਟ ਪਈ ਆ, ਜਦੋਂ ਮਰਜ਼ੀ ਚੱਕ ਕੇ ਮੈਂ ਚੋਣ ਲੜ ਸਕਦਾ ਹਾਂ। ਪਰ ਫਿਰ ਮੈਂ ਇਹ ਕਲੀਅਰ ਕਰ ਦਿਆਂ ਕਿ ਅੰਦਰ ਉਹ ਦਰਦ ਹੈ, ਉਹ ਤਕਲੀਫ ਨਹੀਂ ਵੇਖੀ ਜਾਂਦੀ।